ਅੱਜ ਸੰਯੁਕਤ ਕਿਸਾਨ ਮੋਰਚਾ ਵੱਲੋਂ ਦੇਸ਼ ਵਿੱਚ ਸ਼ਾਂਤੀ ਬਣਾਏ ਰੱਖਣ ਲਈ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਵਿੱਚ ਸ਼ਾਂਤੀ ਮਾਰਚ ਕੱਢੇ ਜਾ ਰਹੇ ਹਨ। ਇਸ ਦੇ ਨਾਲ ਹੀ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਵੱਖ-ਵੱਖ ਕਿਸਾਨ ਸਮੂਹਾਂ ਵੱਲੋਂ ਮੋਗਾ ਦੀ ਦਾਣਾ ਮੰਡੀ ਵਿਖੇ ਇਕੱਠੇ ਹੋ ਕੇ ਇੱਕ ਸ਼ਾਂਤੀ ਰੈਲੀ ਅਤੇ ਇੱਕ ਸ਼ਾਂਤੀ ਮਾਰਚ ਕੱਢਿਆ ਗਿਆ। ਕਿਸਾਨਾਂ ਨੇ ਕਿਹਾ ਕਿ ਹਾਲ ਹੀ ਵਿੱਚ ਪਹਿਲਗਾਮ ਵਿੱਚ ਜੋ ਕੁਝ ਹੋਇਆ ਹੈ ਉਹ ਬਹੁਤ ਹੀ ਦੁਖਦਾਈ ਸੀ। ਸਾਡੇ ਵੱਲੋਂ ਪੂਰੇ ਦੇਸ਼ ਵਿੱਚ ਸ਼ਾਂਤੀ ਦਾ ਸੰਦੇਸ਼ ਦਿੱਤਾ ਜਾ ਰਿਹਾ ਹੈ ਅਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਪੰਜਾਬ ਭਰ ਵਿੱਚ ਸ਼ਾਂਤੀ ਮਾਰਚ ਕੱਢੇ ਜਾ ਰਹੇ ਹਨ ਤਾਂ ਜੋ ਦੇਸ਼ ਵਿੱਚ ਸ਼ਾਂਤੀ ਅਤੇ ਸਦਭਾਵਨਾ ਬਣੀ ਰਹੇ। ਮੋਗਾ ਵਿੱਚ ਕਿਸਾਨਾਂ ਨੇ ਮੰਡੀ ਵਿੱਚ ਸ਼ਾਂਤੀ ਲਈ ਅਰਦਾਸ ਕੀਤੀ ਅਤੇ ਉਹਨਾਂ ਕਿਹਾ ਕਿ ਬਾਅਦ ਵਿੱਚ ਸ਼ਹਿਰ ਵਿੱਚ ਇੱਕ ਸ਼ਾਂਤੀ ਮਾਰਚ ਵੀ ਕੱਢਿਆ ਜਾਵੇਗਾ।
ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਮੋਗਾ। ਅੱਜ ਸੰਯੁਕਤ ਕਿਸਾਨ ਮੋਰਚੇ ਦਾ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਉੱਤੇ ਅਮਨ ਸ਼ਾਂਤੀ ਨੂੰ ਮੁੱਖ ਰੱਖ ਕੇ ਸ਼ਾਂਤਮਈ ਅਪੀਲ ਕਰਨ ਲਈ ਅਮਨ ਮਾਰਚ ਕੱਢਿਆ ਜਾ ਰਿਹਾ। ਅੱਜ ਦੋ ਘੰਟੇ ਦਾਣਾ ਮੰਡੀ ਦੇ ਵਿੱਚ ਅਸੀਂ ਸਟੇ ਚਲਾ ਕੇ ਉਸ ਤੋਂ ਬਾਅਦ ਮਾਨਯੋਗ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਜਾ ਕੇ ਉੱਥੇ ਜਾ ਕੇ ਪੂਰਨ ਤੌਰ ਤੇ ਸੰਪਾ- ਸਮਾਪਤੀ ਕਰਾਂਗੇ ਔਰ ਆਰਾਮਦਾਰੀ ਔਰ ਬਿਲਕੁਲ ਅ, ਅਮਨ ਸ਼ਾਂਤੀ ਦੀ ਅਪੀਲ ਕਰਤੇ ਹੋਏ ਦੋਨੋਂ ਦੇਸ਼ੋਂ ਕੇ ਲੋਗੋਂ ਨੂੰ ਔਰ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਵੀ ਹਮ ਜੰਗ ਨਹੀਂ ਚਾਹਤੇ। ਜੰਗ ਕਿਸੇ ਮ- ਮਸਲੇ ਦਾ ਹੱਲ ਨਹੀਂ ਹੈ। ਬੈਠ ਕੇ ਗੱਲ ਕਰਨ ਦਾ ਔਰ ਟੇਬਲ ਤੇ ਟਾਕ ਕਰਕੇ ਕਰਨ ਦਾ ਗੱਲ ਮਸਲਾ ਹੱਲ ਕਰਨਾ ਹੈ, ਕਿਉਂਕਿ ਸਾਡੀਆਂ ਕੀਮਤੀਆਂ ਬੇਸ਼ੁਮਾਰ ਜਾਨਾਂ ਚਲੀਆਂ ਗਈਆਂ। ਜੋ ਪਹਿਲਗਾਮ ਦੇ ਵਿੱਚ ਸਾਡੇ ਜਿੱਥੋਂ ਜੰਗ ਸ਼ੁਰੂ ਹੋਈ, ਅਠਾਰਾਂ ਸਾਡੇ ਅਠਾਈ ਬੰਦੇ ਸਾਡੇ ਉੱਥੇ ਉਹਨਾਂ ਨੇ ਸ਼ਹੀਦ ਕੀਤੇ। ਉਸ ਤੋਂ ਬਾਅਦ ਸਾਡੇ ਫੌਜੀ ਜੋ ਵੀ ਸ਼ਹੀਦ ਹੁੰਦੇ ਆ, ਸਾਡੇ ਉਹ ਸਾਰੇ ਮਨੁੱਖਤਾ ਨੂੰ ਮੁ- ਮੁੱਖ ਰੱਖ ਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਬੈਠ ਕੇ ਇਸ ਦਾ ਹੱਲ ਕਰੋ। ਅਸੀਂ ਕਦੇ ਵੀ ਜੰਗ ਦਾ ਹਾਮੀ ਨਹੀਂ ਗੇ।
ਜੰਗ ਦਾ ਹਾਮੀ ਤਾਂ ਕੋਈ ਨਹੀਂ ਹੁੰਦਾ, ਪਰ ਜੇ ਕੋਈ ਬਾਰ-ਬਾਰ ਤੁਹਾਨੂੰ ਉਕਸਾਉਂਦਾ ਹੈ ਜਾਂ ਕਰਦਾ ਹੈ, ਉਹਦੇ ਉਹਦਾ ਜਵਾਬ ਕਿੱਦਾਂ ਦੇਣਾ ਚਾਹੀਦਾ?
ਕਾਰਪੋਰੇਟ ਦੋਨੇ ਪਾਸੇ ਸਰਕਾਰਾਂ ਦੇ ਵਿੱਚ ਮਗਰ ਖੜੇ ਆ। ਉਹਨਾਂ ਨੇ ਕਿਸੇ ਨੇ ਆਪਦੇ ਹਥਿਆਰ ਵੇਚਣੇ ਆ, ਕਿਸੇ ਨੇ ਜਹਾਜ਼ ਵੇਚਣੇ ਆ, ਕਿਸੇ ਨੇ ਕੁਝ ਵੇਚਣਾ, ਕਿਉਂਕਿ ਵਪਾਰ ਸਾਨੂੰ ਚਾਹੀਦਾ। ਅਸੀਂ ਤਾਂ ਮੰਗ ਕਰਦੇ ਹਾਂ ਵੀ ਸਾਡਾ ਪਾਕਿਸਤਾਨ ਦੇ ਨਾਲ ਵਪਾਰ ਖੁੱਲਣਾ ਚਾਹੀਦਾ। ਅੱਜ ਉੱਥੇ ਟਮਾਟਰ ਦਾ ਕੀ ਰੇਟ ਚੱਲਦਾ, ਆਲੂ ਪਿਆਜ਼ ਦਾ ਕੀ ਰੇਟ ਚੱਲਦਾ, ਸਾਡੇ ਪੰਜਾਬ ਦੇ ਦੁਰਦਸ਼ਾ ਹੋ ਰਹੀ ਆ। ਅਸੀਂ ਉਹਨਾਂ ਦੇ ਬਾਰਡਰਾਂ ਦੇ ਰਾਹੀਂ ਆਪਦੀ ਫਸਲ ਉੱਥੇ ਜਾ ਕੇ ਵੇਚ ਸਕੀਏ ਔਰ ਮੰਗ ਕਰਦੇ ਹਾਂ ਸਰਕਾਰ ਤੋਂ ਸ਼ਾਂਤਮਈ ਤਰੀਕੇ ਦੇ ਨਾਲ ਸਾਨੂੰ ਬਾਰਡਰ ਖੁੱਲ੍ਹਣ ਦੀ ਉਮੀਦ ਰੱਖਦੇ ਹਾਂ ਅਸੀਂ। ਬਾਰਡਰ ਖੁੱਲ੍ਹ ਕੇ ਸਾਡਾ ਆਪਸੀ ਭਾਈਚਾਰਾ ਸਾਂਝ ਪੈਦਾ ਹੋਵੇ।
ਪੰਜਾਬ ਦੀ ਭਗਵੰਤ ਮਾਨ ਸਰਕਾਰ ਵੀ ਕਹਿੰਦੀ ਹੈ ਵੀ ਕਿਸਾਨਾਂ ਨੇ ਸਾਡਾ ਸਾਥ ਨਹੀਂ ਦਿੱਤਾ, ਅਸੀਂ ਪਾਣੀ ਲਈ ਉਹਨਾਂ ਲਈ ਲੜਦੇ ਪਏ ਹਾਂ।
ਮਾਨ ਸਾਹਿਬ ਨੂੰ ਦੱਸਣਾ ਚਾਹੁੰਦੇ ਆ ਵੀ ਅੱਜ ਤੋਂ ਤਿੰਨ ਸਾਲ ਪਹਿਲਾਂ ਜਦੋਂ ਜਲ ਸੋਧ ਐਕਟ ਆਇਆ ਸੀ, ਅਸੀਂ ਉਦੋਂ ਅਪੀਲ ਕੀਤੀ ਸੀ ਸਰਕਾਰ ਨੂੰ, ਤੁਹਾਡੇ ਕੋਲੇ ਚੁਰਾਨਵੇਂ ਵਿਧਾਇਕ ਹੈ, ਉਹ ਜਿਹੜਾ ਜਲ ਸੋਧ ਐਕਟ ਹੈ, ਜੋ ਬੀਬੀਐਮ ਦਾ ਸੇਫਟੀ ਐਕਟ ਆਇਆ, ਉਹਨੂੰ ਤੁਰੰਤ ਰੱਦ ਕਰੋ। ਅੱਜ ਅੱਖਾਂ 'ਚ ਘਸੁੰਨ ਦੇ ਕੇ ਰੋਣ ਦਾ ਸਾਨੂੰ ਫਾਇਦਾ ਨਹੀਂਗਾ। ਅਸੀਂ ਪਾਣੀ ਵਾਸਤੇ ਬਿਲਕੁਲ ਲੜਦੇ ਰਹੇ ਹਾਂ। ਜਦੋਂ ਅੱਜ ਤੋਂ ਤੀਹ ਸਾਲ ਪਹਿਲਾਂ ਐਸਵਾਈਐਲ ਨਹਿਰ ਨਿਕਲੀ ਸੀ, ਸਾਡੀ ਜਥੇਬੰਦੀ ਉਸ ਟਾਈਮ ਛੇ ਮਹੀਨੇ ਪਥਰਾੜੀ ਜੱਟਾਂ ਦੇ ਵਿੱਚ ਬੈਠ ਕੇ ਅਸੀਂ ਵਿਰੋਧ ਕੀਤਾ ਔਰ ਉਸ ਤਰ੍ਹਾਂ ਭੋਗ ਪਾਣੀ ਦਾ ਪਾਇਆ। ਸਾਡੇ ਖਾੜਕੂ ਨਹਿਰ ਵੀਰਾਂ ਨੇ, ਉਹਨਾਂ ਨੇ ਨਹਿਰ ਦਾ ਭੋਗ ਪਾਇਆ, ਅਸੀਂ ਪਾਣੀ ਬੰਦ ਕੀਤਾ।
ਇਸੇ ਤਰ੍ਹਾਂ ਹੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੰਗ ਮਸਲੇ ਦਾ ਹੱਲ ਨਹੀਂ। ਜੇ ਅੱਜ ਸਰਕਾਰ ਹਰਿਆਣਾ ਪਾਣੀ ਮੰਗਦਾ, ਅਸੀਂ ਹਰਿਆਣੇ ਦੇ ਪਾਣੀ ਦੇ ਹਾਮੀ ਆ, ਸਾਡਾ ਛੋਟਾ ਭਰਾ ਹੈ, ਅਸੀਂ ਕਦੇ ਵੀ ਪਾਣੀ ਤੇ ਮੁੱਕਣ, ਪਰ ਸਾਡੇ ਕੋਲੇ ਆਪਦੇ ਕੋਲੇ ਪੀਣ ਜੋਗਾ ਪਾਣੀ ਨਹੀਂ ਗਾ। ਜੇ ਸਰਕਾਰ ਉਹਨਾਂ ਨੂੰ ਪੀਣ ਵਾਸਤੇ ਪਾਣੀ ਦੇਣਾ ਜਾਂ ਉਹਨਾਂ ਨੂੰ ਫਸਲਾਂ ਵਾਸਤੇ ਪਾਣੀ ਦੇਣਾ, ਪਰ ਇਹ ਜਮਨਾ ਲਿੰਕ ਨਹਿਰ ਕੱਢ ਕੇ ਉਹਨਾਂ ਨੂੰ ਪਾਣੀ ਵਿੱਚੋਂ ਦੇ ਸਕਦੇ ਆ।
ਜੇ ਅਮਨ ਰਹੇਗਾ, ਦੇਸ਼ ਤਰੱਕੀ ਕਰੇਗਾ, ਲੋਕ ਤਰੱਕੀ ਕਰਨਗੇ। ਸਾਡੇ ਤੇ ਹਮਲਾ ਕਿਹਨੇ ਕੀਤਾ ਜੀ? ਮੈਂ ਤੁਹਾਨੂੰ ਪੁੱਛਦਾ, ਜਨਤਾ ਪੁੱਛਦੀ ਹੈ, ਜਨਤਾ ਇਹ ਵੀ ਪੁੱਛਦੀ ਹੈ। ਮੈਂ ਹੁਣ ਸਪਸ਼ਟ ਕਰ ਦਿਆਂ ਕਿ ਪਿਛਲੇ ਕਰੀ ਪੁਲਵਾਮਾ ਕਾਂਡ ਹੋਇਆ ਸੀ, ਉਤੋਂ ਸਿਕਿਉਰਿਟੀ ਘਟਾਈ ਗਈ ਸੀ, ਉਤੋਂ ਮਿਲਟਰੀ ਵਾਲਿਆਂ ਨੂੰ ਉਹ ਗੱਡੀਆਂ ਜਿਹੜੀਆਂ ਬੁਲਟ ਪ੍ਰੂਫ ਗੱਡੀਆਂ ਸੀ ਉਹ ਨਹੀਂ ਸੀ ਦਿੱਤੀਆਂ ਗਈਆਂ, ਉਦੋਂ ਸਾਡਾ ਨੁਕਸਾਨ ਹੋਇਆ ਸੀ। ਅੱਜ ਪਹਿਲਗਾਮ ਜਿੱਥੇ ਘਟਨਾ ਵਾਪਰੀ ਹੈ, ਉੱਥੇ ਵੀ ਸਿਕਿਉਰਿਟੀ ਘਟਾਈ ਗਈ। ਕੀ ਆਰਮੀ ਵੀ ਜਦੋਂ ਅਸੀਂ ਸਿਕਿਉਰਿਟੀ ਘਟਾਉਣੀ ਉਦੋਂ ਘਟਨਾ ਵਾਪਰਦੀ, ਦੁਸ਼ਮਣ ਨੂੰ ਉਦੋਂ ਪਤਾ ਲੱਗਦਾ ਕਿ ਅੱਜ ਇਹਨਾਂ ਸਿਕਿਉਰਿਟੀ ਘਟਾਈ ਹੈ। ਇਹ ਗੱਲਾਂ ਸਵਾਲ ਦੇ ਘੇਰੇ 'ਚ ਨੇ, ਇਹ ਗੱਲਾਂ ਇਨਕੁਆਇਰੀ ਦੇ ਘੇਰੇ 'ਚ ਨੇ। ਹਾਂ, ਜੇ ਪਾਕਿਸਤਾਨ ਸਾਡੇ ਤੇ ਹਮਲਾ ਕਰੇਗਾ, ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਾਂਗੇ। ਵੈਸੇ ਜੰਗ ਦੇ ਵਿੱਚ ਸਾਡੀਆਂ ਅੱਜ ਵੀ ਜਿਹੜੇ ਪੋਲੀਟੀਕਲ ਪਾਰਟੀਆਂ ਨੇ, ਸਾਰੀਆਂ ਨੇ ਇੱਕ ਥਾਂ ਇਕੱਠੀਆਂ ਹੋ ਕੇ ਸਾਥ ਦਿੱਤਾ, ਪਰ ਇਸ ਗੱਲ ਨੂੰ ਕਦੇ ਨਹੀਂ ਵਿਸਾਰਿਆ ਕਿ ਨੁਕਸਾਨ ਲੋਕਾਂ ਦਾ ਹੋਇਆ, ਲੋਕਾਂ ਦੀ ਭਰਪਾਈ ਹੋਣੀ ਚਾਹੀਦੀ ਹੈ। ਕਿਉਂਕਿ ਪੰਜਾਬ ਮੈਦਾਨੀ ਇਲਾਕਾ ਹੈ। ਪੰਜਾਬ ਜਦੋਂ ਦੇਸ਼ ਇਹ ਵੰਡਿਆ ਗਿਆ, ਉਦੋਂ ਵੀ ਲਕੀਰ ਪੰਜਾਬ ਦੇ ਵਿੱਚ ਖਿੱਚੀ ਗਈ ਹੈ, ਬਾਕੀ ਸੂਬਿਆਂ ਦੇ ਵਿੱਚ ਨਹੀਂ ਖਿੱਚੀ ਗਈ। ਇਸ ਲਈ ਦੋਨੇ ਪਾਸੇ ਜਦੋਂ ਪਾਕਿਸਤਾਨ ਦਾ ਕਰਦਾ ਜਾਂ ਹਿੰਦੁਸਤਾਨ ਦੇ ਇੱਧਰ ਕਰਦੇ ਆ, ਤਾਂ ਜੰਗ ਦਾ ਮੈਦਾਨ ਪੰਜਾਬ ਬਣਦਾ। ਇਸ ਲਈ ਪੰਜਾਬੀਆਂ ਨੂੰ ਦੋਨੇ ਪਾਸਿਓਂ ਮਾਰ ਪੈਂਦੀ ਹੈ, ਲਹਿੰਦੇ ਪੰਜਾਬ ਨੂੰ ਵੀ, ਚੜ੍ਹਦੇ ਪੰਜਾਬ ਨੂੰ ਵੀ। ਅਸੀਂ ਪੰਜਾਬੀ ਇਹ ਕਹਿੰਦੇ ਆ ਕਿ ਜੰਗਾਂ ਨਹੀਂ ਹੋਣੀਆਂ ਚਾਹੀਦੀਆਂ, ਅਮਨ ਹੋਣਾ ਚਾਹੀਦਾ।
ਲੋਟੂ ਟਰੱਕ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਮੁਰਦਾਬਾਦ, ਸਰਮਾਏਦਾਰੀ ਮੁਰਦਾਬਾਦ। ਅਗਲਾ ਬੁਲਾਰਾ ਸਾਡੀ ਭੈਣ।
ਅੱਜ ਸੰਯੁਕਤ ਕਿਸਾਨ ਮੋਰਚਾ ਵੱਲੋਂ ਦੇਸ਼ ਵਿੱਚ ਸ਼ਾਂਤੀ ਬਣਾਏ ਰੱਖਣ ਲਈ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਵਿੱਚ ਸ਼ਾਂਤੀ ਮਾਰਚ ਕੱਢੇ ਜਾ ਰਹੇ ਹਨ। ਇਸ ਦੇ ਨਾਲ ਹੀ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਵੱਖ-ਵੱਖ ਕਿਸਾਨ ਸਮੂਹਾਂ ਵੱਲੋਂ ਮੋਗਾ ਦੀ ਦਾਣਾ ਮੰਡੀ ਵਿਖੇ ਇਕੱਠੇ ਹੋ ਕੇ ਇੱਕ ਸ਼ਾਂਤੀ ਰੈਲੀ ਅਤੇ ਇੱਕ ਸ਼ਾਂਤੀ ਮਾਰਚ ਕੱਢਿਆ ਗਿਆ। ਕਿਸਾਨਾਂ ਨੇ ਕਿਹਾ ਕਿ ਹਾਲ ਹੀ ਵਿੱਚ ਪਹਿਲਗਾਮ ਵਿੱਚ ਜੋ ਕੁਝ ਹੋਇਆ ਹੈ ਉਹ ਬਹੁਤ ਹੀ ਦੁਖਦਾਈ ਸੀ। ਸਾਡੇ ਵੱਲੋਂ ਪੂਰੇ ਦੇਸ਼ ਵਿੱਚ ਸ਼ਾਂਤੀ ਦਾ ਸੰਦੇਸ਼ ਦਿੱਤਾ ਜਾ ਰਿਹਾ ਹੈ ਅਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਪੰਜਾਬ ਭਰ ਵਿੱਚ ਸ਼ਾਂਤੀ ਮਾਰਚ ਕੱਢੇ ਜਾ ਰਹੇ ਹਨ ਤਾਂ ਜੋ ਦੇਸ਼ ਵਿੱਚ ਸ਼ਾਂਤੀ ਅਤੇ ਸਦਭਾਵਨਾ ਬਣੀ ਰਹੇ। ਮੋਗਾ ਵਿੱਚ ਕਿਸਾਨਾਂ ਨੇ ਮੰਡੀ ਵਿੱਚ ਸ਼ਾਂਤੀ ਲਈ ਅਰਦਾਸ ਕੀਤੀ ਅਤੇ ਉਹਨਾਂ ਕਿਹਾ ਕਿ ਬਾਅਦ ਵਿੱਚ ਸ਼ਹਿਰ ਵਿੱਚ ਇੱਕ ਸ਼ਾਂਤੀ ਮਾਰਚ ਵੀ ਕੱਢਿਆ ਜਾਵੇਗਾ।
ਜੀ, ਰੋਸ ਮੁਜ਼ਾਹਰਾ ਕਰ ਰਹੇ ਹੋ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਮੋਗਾ। ਅੱਜ ਸੰਯੁਕਤ ਕਿਸਾਨ ਮੋਰਚੇ ਦਾ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਉੱਤੇ ਅਮਨ ਸ਼ਾਂਤੀ ਨੂੰ ਮੁੱਖ ਰੱਖ ਕੇ ਸ਼ਾਂਤਮਈ ਅਪੀਲ ਕਰਨ ਲਈ ਅਮਨ ਮਾਰਚ ਕੱਢਿਆ ਜਾ ਰਿਹਾ। ਅੱਜ ਦੋ ਘੰਟੇ ਦਾਣਾ ਮੰਡੀ ਦੇ ਵਿੱਚ ਅਸੀਂ ਸਟੇ ਚਲਾ ਕੇ ਉਸ ਤੋਂ ਬਾਅਦ ਮਾਨਯੋਗ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਜਾ ਕੇ ਉੱਥੇ ਜਾ ਕੇ ਪੂਰਨ ਤੌਰ ਤੇ ਸਮਾਪਤੀ ਕਰਾਂਗੇ ਔਰ ਆਰਾਮਦਾਰੀ ਔਰ ਬਿਲਕੁਲ ਅਮਨ ਸ਼ਾਂਤੀ ਦੀ ਅਪੀਲ ਕਰਤੇ ਹੋਏ ਦੋਨੋਂ ਦੇਸ਼ੋਂ ਕੇ ਲੋਗੋਂ ਨੂੰ ਔਰ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਵੀ ਹਮ ਜੰਗ ਨਹੀਂ ਚਾਹਤੇ। ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਬੈਠ ਕੇ ਗੱਲ ਕਰਨ ਦਾ ਔਰ ਟੇਬਲ ਤੇ ਟਾਕ ਕਰਕੇ ਕਰਨ ਦਾ ਗੱਲ ਮਸਲਾ ਹੱਲ ਕਰਨਾ ਹੈ, ਕਿਉਂਕਿ ਸਾਡੀਆਂ ਕੀਮਤੀਆਂ ਬੇਸ਼ੁਮਾਰ ਜਾਨਾਂ ਚਲੀਆਂ ਗਈਆਂ। ਜੋ ਪਹਿਲਗਾਮ ਦੇ ਵਿੱਚ ਸਾਡੇ ਜਿੱਥੋਂ ਜੰਗ ਸ਼ੁਰੂ ਹੋਈ, ਅਠਾਰਾਂ ਸਾਡੇ ਅਠਾਈ ਬੰਦੇ ਸਾਡੇ ਉੱਥੇ ਉਹਨਾਂ ਨੇ ਸ਼ਹੀਦ ਕੀਤੇ। ਉਸ ਤੋਂ ਬਾਅਦ ਸਾਡੇ ਫੌਜੀ ਜੋ ਵੀ ਸ਼ਹੀਦ ਹੁੰਦੇ ਆ, ਸਾਡੇ ਉਹ ਸਾਰੇ ਮਨੁੱਖਤਾ ਨੂੰ ਮੁੱਖ ਰੱਖ ਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਬੈਠ ਕੇ ਇਸ ਦਾ ਹੱਲ ਕਰੋ। ਅਸੀਂ ਕਦੇ ਵੀ ਜੰਗ ਦਾ ਹਾਮੀ ਨਹੀਂ ਗੇ।
ਜੰਗ ਦਾ ਹਾਮੀ ਤਾਂ ਕੋਈ ਨਹੀਂ ਹੁੰਦਾ, ਪਰ ਜੇ ਕੋਈ ਬਾਰ-ਬਾਰ ਤੁਹਾਨੂੰ ਉਕਸਾਉਂਦਾ ਹੈ ਜਾਂ ਕਰਦਾ ਹੈ ਤਾਂ ਉਹਦੇ ਉਹਦਾ ਜਵਾਬ ਕਿੱਦਾਂ ਦੇਣਾ ਚਾਹੀਦਾ?
ਕਾਰਪੋਰੇਟ ਦੋਨੇ ਪਾਸੇ ਸਰਕਾਰਾਂ ਦੇ ਵਿੱਚ ਮਗਰ ਖੜੇ ਆ। ਉਹਨਾਂ ਨੇ ਕਿਸੇ ਨੇ ਆਪਦੇ ਹਥਿਆਰ ਵੇਚਣੇ ਆ, ਕਿਸੇ ਨੇ ਜਹਾਜ਼ ਵੇਚਣੇ ਆ, ਕਿਸੇ ਨੇ ਕੁਝ ਵੇਚਣਾ, ਕਿਉਂਕਿ ਵਪਾਰ ਸਾਨੂੰ ਚਾਹੀਦਾ। ਅਸੀਂ ਤਾਂ ਮੰਗ ਕਰਦੇ ਹਾਂ ਵੀ ਸਾਡਾ ਪਾਕਿਸਤਾਨ ਦੇ ਨਾਲ ਵਪਾਰ ਖੁੱਲਣਾ ਚਾਹੀਦਾ। ਅੱਜ ਉੱਥੇ ਟਮਾਟਰ ਦਾ ਕੀ ਰੇਟ ਚੱਲਦਾ, ਆਲੂ ਪਿਆਜ਼ ਦਾ ਕੀ ਰੇਟ ਚੱਲਦਾ, ਸਾਡੇ ਪੰਜਾਬ ਦੇ ਦੁਰਦਸ਼ਾ ਹੋ ਰਹੀ ਆ। ਅਸੀਂ ਉਹਨਾਂ ਦੇ ਬਾਰਡਰਾਂ ਦੇ ਰਾਹੀਂ ਆਪਦੀ ਫਸਲ ਉੱਥੇ ਜਾ ਕੇ ਵੇਚ ਸਕੀਏ ਔਰ ਮੰਗ ਕਰਦੇ ਹਾਂ ਸਰਕਾਰ ਤੋਂ ਸ਼ਾਂਤਮਈ ਤਰੀਕੇ ਦੇ ਨਾਲ ਸਾਨੂੰ ਬਾਰਡਰ ਖੁੱਲ੍ਹਣ ਦੀ ਉਮੀਦ ਰੱਖਦੇ ਹਾਂ ਅਸੀਂ। ਬਾਰਡਰ ਖੁੱਲ੍ਹ ਕੇ ਸਾਡਾ ਆਪਸੀ ਭਾਈਚਾਰਾ ਸਾਂਝ ਪੈਦਾ ਹੋਵੇ।
ਪੰਜਾਬ ਦੀ ਭਗਵੰਤ ਮਾਨ ਸਰਕਾਰ ਵੀ ਕਹਿੰਦੀ ਹੈ ਵੀ ਕਿਸਾਨਾਂ ਨੇ ਸਾਡਾ ਸਾਥ ਨਹੀਂ ਦਿੱਤਾ, ਅਸੀਂ ਪਾਣੀ ਲਈ ਉਹਨਾਂ ਲਈ ਲੜਦੇ ਪਏ ਹਾਂ।
ਮਾਨ ਸਾਹਿਬ ਨੂੰ ਦੱਸਣਾ ਚਾਹੁੰਦੇ ਆ ਵੀ ਅੱਜ ਤੋਂ ਤਿੰਨ ਸਾਲ ਪਹਿਲਾਂ ਜਦੋਂ ਜਲ ਸੋਧ ਐਕਟ ਆਇਆ ਸੀ, ਅਸੀਂ ਉਦੋਂ ਅਪੀਲ ਕੀਤੀ ਸੀ ਸਰਕਾਰ ਨੂੰ, ਤੁਹਾਡੇ ਕੋਲੇ ਚੁਰਾਨਵੇਂ ਵਿਧਾਇਕ ਹੈ, ਉਹ ਜਿਹੜਾ ਜਲ ਸੋਧ ਐਕਟ ਹੈ ਜੋ ਬੀਬੀਐਮ ਦਾ ਸੇਫਟੀ ਐਕਟ ਆਇਆ, ਉਹਨੂੰ ਤੁਰੰਤ ਰੱਦ ਕਰੋ। ਅੱਜ ਅੱਖਾਂ 'ਚ ਘਸੁੰਨ ਦੇ ਕੇ ਰੋਣ ਦਾ ਸਾਨੂੰ ਫਾਇਦਾ ਨਹੀਂਗਾ। ਅਸੀਂ ਪਾਣੀ ਵਾਸਤੇ ਬਿਲਕੁਲ ਲੜਦੇ ਰਹੇ ਹਾਂ। ਜਦੋਂ ਅੱਜ ਤੋਂ ਤੀਹ ਸਾਲ ਪਹਿਲਾਂ ਐਸ ਵਾਈ ਐਲ ਨਹਿਰ ਨਿਕਲੀ ਸੀ, ਸਾਡੀ ਜਥੇਬੰਦੀ ਉਸ ਟਾਈਮ ਛੇ ਮਹੀਨੇ ਪਥਰਾੜੀ ਜੱਟਾਂ ਦੇ ਵਿੱਚ ਬੈਠ ਕੇ ਅਸੀਂ ਵਿਰੋਧ ਕੀਤਾ ਔਰ ਉਸ ਤਰ੍ਹਾਂ ਭੋਗ ਪਾਣੀ ਦਾ ਪਾਇਆ। ਸਾਡੇ ਖਾੜਕੂ ਨਹਿਰ ਵੀਰਾਂ ਨੇ ਉਹਨਾਂ ਨੇ ਨਹਿਰ ਦਾ ਭੋਗ ਪਾਇਆ, ਅਸੀਂ ਪਾਣੀ ਬੰਦ ਕੀਤਾ। ਇਸੇ ਤਰ੍ਹਾਂ ਹੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੰਗ ਮਸਲੇ ਦਾ ਹੱਲ ਨਹੀਂ। ਜੇ ਅੱਜ ਸਰਕਾਰ ਹਰਿਆਣਾ ਪਾਣੀ ਮੰਗਦਾ, ਅਸੀਂ ਹਰਿਆਣੇ ਦੇ ਪਾਣੀ ਦੇ ਹਾਮੀ ਹੈ, ਸਾਡਾ ਛੋਟਾ ਭਰਾ ਹੈ, ਅਸੀਂ ਕਦੇ ਵੀ ਪਾਣੀ ਤੋਂ ਮੁੱਕ ਨਹੀਂ, ਪਰ ਸਾਡੇ ਕੋਲੇ ਆਪਦੇ ਕੋਲੇ ਪੀਣ ਜੋਗਾ ਪਾਣੀ ਨਹੀਂ ਗਾ। ਜੇ ਸਰਕਾਰ ਉਹਨਾਂ ਨੂੰ ਪੀਣ ਵਾਸਤੇ ਪਾਣੀ ਦੇਣਾ ਜਾਂ ਉਹਨਾਂ ਫਸਲਾਂ ਵਾਸਤੇ ਪਾਣੀ ਦੇਣਾ, ਪਰ ਇਹ ਜਮਨਾ ਲਿੰਕ ਨਹਿਰ ਕੱਢ ਕੇ ਉਹਨਾਂ ਨੂੰ ਪਾਣੀ ਵਿੱਚੋਂ ਦੇ ਸਕਦੇ ਆ।
ਜੇ ਅਮਨ ਰਹੇਗਾ, ਦੇਸ਼ ਤਰੱਕੀ ਕਰੇਗਾ, ਲੋਕ ਤਰੱਕੀ ਕਰਨਗੇ। ਸਾਡੇ ਤੇ ਹਮਲਾ ਕਿਹਨੇ ਕੀਤਾ ਜੀ? ਮੈਂ ਤੁਹਾਨੂੰ ਪੁੱਛਦਾ, ਜਨਤਾ ਪੁੱਛਦੀ ਹੈ, ਜਨਤਾ ਇਹ ਵੀ ਪੁੱਛਦੀ ਹੈ। ਮੈਂ ਹੁਣ ਸਪਸ਼ਟ ਕਰ ਦਿਆਂ ਕਿ ਪਿਛਲੇ ਕਰੀ ਪੁਲਵਾਮਾ ਕਾਂਡ ਹੋਇਆ ਸੀ, ਉਤੋਂ ਸਿਕਿਉਰਿਟੀ ਕਢਾਈ ਗਈ ਸੀ, ਉਤੋਂ ਮਿਲਟਰੀ ਵਾਲਿਆਂ ਨੂੰ ਉਹ ਗੱਡੀਆਂ ਜਿਹੜੀਆਂ ਬੁਲਟ ਪ੍ਰੂਫ ਗੱਡੀਆਂ ਸੀ, ਉਹ ਨਹੀਂ ਸੀ ਦਿੱਤੀਆਂ ਗਈਆਂ, ਉਦੋਂ ਸਾਡਾ ਨੁਕਸਾਨ ਹੋਇਆ ਸੀ। ਅੱਜ ਪਹਿਲਗਾਮ ਜਿੱਥੇ ਘਟਨਾ ਵਾਪਰੀ ਹੈ, ਉੱਥੇ ਵੀ ਸਿਕਿਉਰਿਟੀ ਘਟਾਈ ਗਈ। ਕੀ ਆਰਮੀ ਵੀ ਜਦੋਂ ਅਸੀਂ ਸਿਕਿਉਰਿਟੀ ਘਟਾਉਣੀ, ਉਦੋਂ ਹੀ ਘਟਨਾ ਵਾਪਰਦੀ, ਦੁਸ਼ਮਣ ਨੂੰ ਉਦੋਂ ਹੀ ਪਤਾ ਲੱਗਦਾ ਕਿ ਅੱਜ ਮੈਂ ਸਿਕਿਉਰਿਟੀ ਘਟਾਈ ਹੈ। ਇਹ ਗੱਲਾਂ ਸਵਾਲ ਦੇ ਘੇਰੇ 'ਚ ਨੇ, ਇਹ ਗੱਲਾਂ ਇਨਕੁਆਇਰੀ ਦੇ ਘੇਰੇ 'ਚ ਨੇ। ਹਾਂ, ਜੇ ਪਾਕਿਸਤਾਨ ਸਾਡੇ ਤੇ ਹਮਲਾ ਕਰੇਗਾ, ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਾਂਗੇ। ਵੈਸੇ ਜੰਗ ਦੇ ਵਿੱਚ ਸਾਡੀਆਂ ਅੱਜ ਵੀ ਜਿਵੇਂ ਪੋਲੀਟੀਕਲ ਪਾਰਟੀਆਂ ਨੇ ਸਾਰੀਆਂ ਨੇ ਇੱਕ ਥਾਂ ਇਕੱਠੀਆਂ ਹੋ ਕੇ ਸਾਥ ਦਿੱਤਾ ਹੈ, ਪਰ ਇਸ ਗੱਲ ਨੂੰ ਕਦੀ ਨਹੀਂ ਵਿਸਾਰਿਆ ਕਿ ਨੁਕਸਾਨ ਲੋਕਾਂ ਦਾ ਹੋਇਆ, ਲੋਕਾਂ ਦੀ ਭਰਪਾਈ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਮੈਦਾਨੀ ਇਲਾਕਾ ਹੈ। ਪੰਜਾਬ ਜਦੋਂ ਦੇਸ਼ ਇਹ ਵੰਡਿਆ ਗਿਆ, ਉਦੋਂ ਦੀ ਲਕੀਰ ਪੰਜਾਬ ਦੇ ਵਿੱਚ ਖਿੱਚੀ ਗਈ ਹੈ, ਬਾਕੀ ਸੂਬਿਆਂ ਦੇ ਵਿੱਚ ਨਹੀਂ ਖਿੱਚੀ ਗਈ। ਇਸ ਲਈ ਦੋਨੇ ਪਾਸੇ ਜਦੋਂ ਪਾਕਿਸਤਾਨ ਅਟੈਕ ਕਰਦਾ ਜਾਂ ਹਿੰਦੁਸਤਾਨ ਦੇ ਇੱਧਰ ਕਰਦੇ ਆ, ਤਾਂ ਜੰਗ ਦਾ ਮੈਦਾਨ ਪੰਜਾਬ ਬਣਦਾ। ਇਸ ਲਈ ਪੰਜਾਬੀਆਂ ਨੂੰ ਦੋਨੇ ਪਾਸਿਓਂ ਮਾਰ ਪੈਂਦੀ ਹੈ, ਲਹਿੰਦੇ ਪੰਜਾਬ ਨੂੰ ਵੀ, ਚੜ੍ਹਦੇ ਪੰਜਾਬ ਨੂੰ ਵੀ। ਅਸੀਂ ਪੰਜਾਬੀ ਇਹ ਕਹਿੰਦੇ ਆ ਕਿ ਜੰਗਾਂ ਨਹੀਂ ਹੋਣੀਆਂ ਚਾਹੀਦੀਆਂ, ਅਮਨ ਹੋਣਾ ਚਾਹੀਦਾ।
ਲੋਟੂ ਟਰੱਕ ਮੁਰਦਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਮੁਰਦਾਬਾਦ, ਸਰਮਾਏਦਾਰੀ ਮੁਰਦਾਬਾਦ। ਅਗਲਾ ਬੁਲਾਰਾ ਸਾਡੀ ਭੈਣ।